ਬੋਲੇ ਸੋ ਨਿਹਾਲ।
ਜੈਕਾਰਾ ਹੋ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਅਤੇ ਐਤਵਾਰ ਵਾਲੇ ਦਿਨ ਗੁਰਦੁਆਰਾ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਸੇਵਾ ਕਰਨ ਵਾਲੇ ਸੇਵਾਦਾਰਾਂ ਨੂੰ ਸ਼੍ਰੋਮਣੀ ਕਮੇਟੀ ਮੈਂਬਰ ਅਜਾਇਬ ਸਿੰਘ ਜੀ ਅਭਿਆਸੀ, ਮੈਨੇਜਰ ਭਗਵੰਤ ਸਿੰਘ ਜੀ ਤੰਗੇੜਾ ਸ਼੍ਰੀ ਦਰਬਾਰ ਸਾਹਿਬ, ਮੈਨੇਜਰ ਜਤਿੰਦਰਪਾਲ ਸਿੰਘ ਜੀ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵੱਲੋਂ ਸਿਰਪਾਓ ਅਤੇ ਯਾਦਗਾਰੀ ਚਿੰਨ੍ਹ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਐਡੀਸ਼ਨਲ ਮੈਨੇਜਰ ਯੁਵਰਾਜ ਸਿੰਘ, ਮੀਤ ਮੈਨੇਜਰ ਕੁਲਵੰਤ ਸਿੰਘ, ਸੁਪਰਡੈਂਟ ਕੁਲਵਿੰਦਰ ਸਿੰਘ, ਇੰਚਾਰਜ ਜਗਜੀਤ ਸਿੰਘ ਜੱਗੀ, ਬਲਦੇਵ ਸਿੰਘ ਧੁੰਨ, ਤਰਵਿੰਦਰ ਸਿੰਘ ਮੋਨੂ ਆਦਿ ਵੱਲੋਂ ਸੇਵਾਦਾਰਾਂ ਦੀ ਸ਼ਲਾਘਾ ਕੀਤੀ ਗਈ। ਇਸ ਮੌਕੇ ਜਿਨ੍ਹਾਂ ਵਿੱਚ ਸਵਾਮੀ ਜੀ ਸਮੇਤ ਸਮੁੱਚੀ ਟੀਮ ਸਵਿੰਦਰ ਸਿੰਘ ਪੰਡੋਰੀ, ਬਲਵਿੰਦਰ ਸਿੰਘ ਰਾਜੋਕੇ, ਮਿੱਤਰਪਾਲ ਸਿੰਘ, ਰੇਸ਼ਮ ਸਿੰਘ, ਉਪਕਾਰ ਸਿੰਘ ਰੰਧਾਵਾ, ਸੁਖਵੰਤ ਸਿੰਘ ਬਿੱਟੂ, ਰਵਿੰਦਰ ਸਿੰਘ ਮਠਾਰੂ, ਹਰਪ੍ਰੀਤ ਸਿੰਘ, ਸੁਰਿੰਦਰ ਸਿੰਘ, ਨਵਤੇਜ ਸਿੰਘ, ਸਰੂਪ ਸਿੰਘ, ਉਪਕਾਰ ਸਿੰਘ, ਕਰਨਜੀਤ ਸਿੰਘ, ਰਣਜੀਤ ਸਿੰਘ, ਗੁਰਮੁਖ ਸਿੰਘ, ਗੁਰਕੰਵਲਨੈਣ ਸਿੰਘ, ਹਰਪਾਲ ਸਿੰਘ, ਭਗਵਾਨ ਸਿੰਘ ਸੰਧੂ, ਗੁਲਬਾਗ ਸਿੰਘ, ਪ੍ਰੀਤ ਲਾਈਟਾਂ ਵਾਲੇ, ਨਗੀਨਾ ਜੀ, ਡਾਕਟਰ ਬਲਬੀਰ ਸਿੰਘ, ਦਲਪ੍ਰੀਤ ਸਿੰਘ ਐਤਵਾਰੀ, ਸੰਤੋਖ ਸਿੰਘ ਗਾਗਰ ਦੀ ਸੇਵਾ ਵਾਲੇ, ਬੌਬੀ ਜੀ, ਟੀਪੀ ਸਿੰਘ, ਜਗਰੂਪ ਸਿੰਘ, ਭੁਪਿੰਦਰ ਸਿੰਘ, ਚਰਨਜੀਤ ਸਿੰਘ, ਕੁਲਵੰਤ ਸਿੰਘ, ਲਖਵਿੰਦਰ ਸਿੰਘ ਐਤਵਾਰੀ ਸੇਵਾ, ਦਵਿੰਦਰ ਸਿੰਘ, ਜਤਿੰਦਰ ਸਿੰਘ ਜੋਤ ਦੀ ਸੇਵਾ ਆਦਿ ਹਾਜ਼ਰ ਸਨ। ਉਪਕਾਰ ਸਿੰਘ ਰੰਧਾਵਾ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Amritsar.
Guru Sahib ਜੀਆਂ ਦੇ ਜਿਹੜੇ ਸਿੰਘਾਸਣ ਤਿਆਰ ਹੁੰਦੇ ਹਨ, ਉਹ ਸਾਰੀ ਸੇਵਾ ਸੰਭਾਲ ਇਹ ਕਰਦੇ ਹਨ। ਭਾਈ ਦਿਲਰਾਜ ਸਿੰਘ ਜੀ ਫਰਾਸ਼। ਸੋ ਨਿਹਾਲ।
ਬੋਲੇ ਸੋ ਨਿਹਾਲ।
ਵੇਲੇ ਜਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪ੍ਰਕਾਸ਼ ਹੁੰਦੇ ਹਨ, ਉਸ ਸਮੇਂ ਗੁਰੂ ਸਾਹਿਬ ਜੀ ਦੀ ਉਪਮਾ ਦੇ ਅੰਦਰ ਸ਼ਬਦਾਂ ਦਾ ਗਾਇਨ ਕਰਦੇ ਹਨ ਭਾਈ ਉਪਕਾਰ ਸਿੰਘ ਜੀ ਰੰਧਾਵਾ। ਸਾਰੀ ਸੰਗਤ ਦਾ ਧੰਨਵਾਦ ਕਰਨਗੇ। ਆਪ ਜੀ ਸਾਰਿਆਂ ਨੇ ਬੈਠ ਕਰਕੇ ਉਹਨਾਂ ਦੇ ਜਿਹੜੇ ਬੱਚਿਆਂ ਨੇ ਸ਼ਹੀਦੀ ਦਿਹਾੜੇ ਸਮਾਗਮਾਂ ਤੋਂ ਪਹਿਲਾਂ ਪਾਵਨ ਦਰਬਾਰ ਦੇ ਸਾਰੇ ਗੁੰਬਦਾਂ ਅਤੇ ਹੋਰ ਸਥਾਨਾਂ ਦੀ ਜਿਹੜੀ ਹੈ ਧੁਆਈ ਦੀ ਸੇਵਾ ਕੀਤੀ ਹੈ। ਭਾਈ ਸੁਖਵੰਤ ਸਿੰਘ ਜੀ ਬਿੱਟੂ। ਸਤਿ ਸ੍ਰੀ ਅਕਾਲ। ਨਿਹਾਲ।
ਉਹਨਾਂ ਨੂੰ ਬੇਨਤੀ ਕਿ ਆਪ ਜੀ ਇੱਕ ਵੱਡੀ ਸੇਵਾ ਦੇ ਵਿੱਚ ਹਾਜ਼ਰ ਹੋ। ਬੋਲੇ ਸੋ ਨਿਹਾਲ। ਸ਼ਹੀਦੀ ਦਾ ਜੋ ਜਨਮ ਦਿਹਾੜਾ ਔਰ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ, ਇਹਨਾਂ ਸਾਰੇ ਹੀ ਸਮਾਗਮਾਂ ਦੇ ਅੰਦਰ ਔਰ ਨਿਤਾਂ ਪ੍ਰਤੀ ਮੈਨੇਜਮੈਂਟ ਦੇ ਨਾਲ ਰਲ ਕਰਕੇ ਸੰਗਤਾਂ ਦੀ ਸੇਵਾ ਵਿੱਚ ਜਿਹੜੀਆਂ ਸਭਾ ਸੁਸਾਇਟੀਆਂ, ਜਥੇਬੰਦੀਆਂ ਨਿਤਾਂ ਪ੍ਰਤੀ ਪਾਵਨ ਸਥਾਨਾਂ ਤੇ ਸੇਵਾ ਕਰਦੀਆਂ ਹਨ, ਉਹਨਾਂ ਦੇ ਨੁਮਾਇੰਦੇ, ਅਹੁਦੇਦਾਰ, ਸੇਵਾਦਾਰ ਸਾਹਿਬਾਨ, ਸਾਰਿਆਂ ਨੂੰ ਇੱਕ ਵਾਰ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂਬਰ ਧਰਮ ਪ੍ਰਚਾਰ ਕਮੇਟੀ, ਜਥੇਦਾਰ ਅਜੈਬ ਸਿੰਘ ਜੀ ਅਭਿਆਸੀ, ਉਹ ਵੀ ਪਹੁੰਚ ਚੁੱਕੇ ਹਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਬਚਨ ਹਨ, "ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧੜ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਜੈ।" ਇਹਨਾਂ ਪਾਵਨ ਬਚਨਾਂ ਦੇ ਅਨੁਸਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਆਨ ਬਾਨ ਸ਼ਾਨ ਦੀ ਖਾਤਰ ਆਪਣੇ ਸੀਸ ਦੀ ਭੇਟਾ ਦੇਣ ਵਾਲੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਸਮੁੱਚਾ ਹੀ ਸਿੱਖ ਜਗਤ ਹਰ ਸਾਲ ਹੀ ਬੜੀ ਹੀ ਸ਼ਰਧਾ, ਭਾਵਨਾ ਤੇ ਚੜ੍ਹਦੀ ਕਲਾ ਦੇ ਨਾਲ ਮਨਾਉਂਦਾ ਹੈ। ਔਰ ਉਹ ਸਥਾਨ, ਜਿਹੜੇ ਸਥਾਨਾਂ ਦੇ ਉੱਪਰ ਬਾਬਾ ਜੀ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਪਾਵਨ ਸਰੀਰ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਗਿਆ, ਉਹ ਸਥਾਨ ਹੈ ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਇਹਨਾਂ ਸਥਾਨਾਂ ਦੇ ਉੱਪਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਸਾਰੀ ਹੀ ਸੰਗਤ ਦੇ ਸਹਿਯੋਗ ਦੇ ਨਾਲ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ, ਭਾਵਨਾ ਤੇ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਹੈ। ਪਿਛਲੇ ਦਿਨਾਂ ਦੇ ਅੰਦਰ 30 ਕੱਤਕ 15 ਨਵੰਬਰ ਨੂੰ ਆਪਾਂ ਸਾਰਿਆਂ ਨੇ ਬਾਬਾ ਦੀਪ ਸਿੰਘ ਸਾਹਿਬ ਜੀ ਵੱਲੋਂ ਦਿੱਤੀ ਹੋਈ ਅਨੋਖੀ ਸ਼ਹਾਦਤ ਨੂੰ ਨਮਨ ਕਰਦਿਆਂ ਹੋਇਆਂ ਸਾਲਾਨਾ ਸ਼ਹੀਦੀ ਜੋੜ ਮੇਲੇ ਦੇ ਸਮਾਗਮਾਂ ਵਿੱਚ ਹਾਜ਼ਰੀਆਂ ਭਰੀਆਂ ਹਨ, ਤਨ ਮਨ ਧਨ ਨਾਲ ਸੇਵਾ ਕੀਤੀ ਹੈ। ਅੱਜ ਦਾ ਜਿਹੜਾ ਸਮਾਗਮ ਹੈ, ਮੈਨੇਜਮੈਂਟ ਵੱਲੋਂ ਇਹ ਵਿਚਾਰ ਕੀਤਾ ਗਿਆ ਸੀ ਕਿ ਆਪ ਜੀ ਸਾਰੇ ਹੀ ਆਪਣੇ ਰੁਝੇਵਿਆਂ ਦੇ ਵਿੱਚੋਂ, ਸਮੇਂ ਵਿੱਚੋਂ ਸਮਾਂ ਕੱਢ ਕਰਕੇ ਨਿਸ਼ਕਾਮ ਸੇਵਾ ਕਰਨ ਵਾਸਤੇ ਹਾਜ਼ਰੀਆਂ ਭਰਦੇ ਹੋ। ਸਾਲਾਨਾ ਜੋੜ ਮੇਲੇ ਦੇ ਅੰਦਰ ਇਸ ਵਾਰ ਜਿਸ ਤਰ੍ਹਾਂ ਆਪਾਂ ਸਮਾਗਮਾਂ ਤੋਂ ਪਹਿਲਾਂ ਇੱਕ ਮੀਟਿੰਗ ਕੀਤੀ ਸੀ ਤੇ ਮੈਂ ਬਚਨ ਕੀਤੇ ਸਨ ਕਿ ਆਪਣਾ ਸਮਾਗਮ 4 ਦਿਨ ਦਾ ਹੈ, ਕਿਉਂਕਿ ਸ਼ਨੀਚਰਵਾਰ ਦੇ ਦਿਨ ਦਾ ਸ਼ਹੀਦੀ ਦਿਹਾੜਾ ਬਣਦਾ ਸੀ, ਅਗਲੇ ਦਿਨ ਐਤਵਾਰ ਸੀ। ਆਪ ਜੀ 4 ਦਿਨ ਲਗਾਤਾਰ ਸੇਵਾਵਾਂ ਨਿਭਾਈਆਂ ਹਨ। ਮੈਨੇਜਮੈਂਟ ਨੇ ਜਿੱਥੇ ਵੀ ਆਪ ਜੀ ਨੂੰ ਹੁਕਮ ਕੀਤਾ, ਆਪ ਜੀਆਂ ਨੇ ਬੜੇ ਹੀ ਸ਼ਰਧਾ ਦੇ ਨਾਲ ਮਨ ਕਰਕੇ, ਤਨ ਕਰਕੇ ਸੇਵਾਵਾਂ ਨਿਭਾਈਆਂ ਹਨ। ਮੈਨੇਜਰ ਸਾਹਿਬ ਵੱਲੋਂ, ਮੈਨੇਜਮੈਂਟ ਵੱਲੋਂ, ਸਾਰਿਆਂ ਵੱਲੋਂ ਵਿਚਾਰ ਕੀਤਾ ਗਿਆ ਸੀ ਕਿ ਜਿਤਨੀਆਂ ਵੀ ਜਥੇਬੰਦੀਆਂ ਪਾਵਨ ਸਥਾਨਾਂ ਤੇ ਰੋਜ਼ਾਨਾ ਸੇਵਾ ਨਿਭਾਉਂਦੀਆਂ ਹਨ, ਸਮਾਗਮਾਂ ਵਿੱਚ ਸੇਵਾਵਾਂ ਨਿਭਾਉਂਦੀਆਂ ਹਨ, ਉਹਨਾਂ ਸਾਰੇ ਹੀ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ, ਸੇਵਾਦਾਰਾਂ ਨੂੰ ਇੱਕ ਵਿਸ਼ੇਸ਼ ਸਮਾਗਮ ਰੱਖ ਕਰਕੇ ਵਿਸ਼ੇਸ਼ ਤੌਰ ਤੇ ਗੁਰੂ ਘਰ ਵੱਲੋਂ ਜਿਹੜੀ ਬਖਸ਼ਿਸ਼ ਸਿਰਪਾਓ ਦਿੱਤਾ ਜਾਂਦਾ ਹੈ, ਕੋਈ ਨਾ ਕੋਈ ਇੱਕ ਸਨਮਾਨ ਚਿੰਨ੍ਹ ਦਿੱਤਾ ਜਾਵੇ। ਸੋ ਅੱਜ ਦਾ ਦਿਨ ਆਪਾਂ ਮਿੱਥਿਆ ਹੈ। ਆਪ ਜੀ ਸਾਰੇ ਹੀ ਮੈਨੇਜਮੈਂਟ ਵੱਲੋਂ ਦਿੱਤੇ ਹੋਏ ਸੱਦੇ ਤੇ ਪਹੁੰਚੇ ਹੋ। ਮੈਂ ਪਹਿਲਾਂ ਤਾਂ ਸਾਰੀ ਹੀ ਮੈਨੇਜਮੈਂਟ ਵੱਲੋਂ ਆਪ ਜੀ ਸਾਰਿਆਂ ਨੂੰ ਹੀ ਜੀਓ ਆਇਆਂ ਆਖਦਾ ਹਾਂ, ਆਪ ਜੀ ਦਾ ਧੰਨਵਾਦ ਕਰਦਾ ਹਾਂ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਪਰ ਇਕੱਤਰ ਹੋਈ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਸਮਾਗਮ ਜਿੱਥੇ ਅਸੀਂ ਪਿਛਲੇ ਦਿਨੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਆਪ ਜੀ ਦੇ ਸਹਿਯੋਗ ਦੇ ਨਾਲ ਬੜੀ ਸਰਧਾ ਤੇ ਸਤਿਕਾਰ ਨਾਲ ਮਨਾਇਆ, ਉੱਥੇ ਮਾਨਯੋਗ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਵੱਲੋਂ ਤੇ ਸਾਡੇ ਮੈਂਬਰ ਸਾਹਿਬ ਖੜੇ ਨੇ ਸਰਦਾਰ ਅਜੈਬ ਸਿੰਘ ਜੀ ਅਭਿਆਸੀ, ਸਾਡੇ ਮੈਨੇਜਰ ਸਾਹਿਬ ਮੇਰਾ ਵੀਰ ਜਤਿੰਦਰਪਾਲ ਸਿੰਘ ਜੀ, ਤੇ ਸਾਰੀ ਮੈਨੇਜਮੈਂਟ ਨੇ ਉਸ ਦਿਨ ਇੱਕ ਗੁਰਮਤਾ ਕੀਤਾ ਵੀ ਇੱਕ ਤਾਂ ਆਪਾਂ ਸ਼ਹੀਦੀ ਦਿਹਾੜੇ ਤੇ ਸਿਰੋਪਾਉ ਦਿੰਦੇ ਚੰਗੇ ਵੀ ਨਹੀਂ ਲੱਗਦੇ, ਵੀ ਸ਼ਹੀਦੀ ਦਿਹਾੜੇ ਤੇ ਸਿਰਫ ਕੀਰਤਨੀ ਰਾਗੀ ਸਿੰਘ ਸਾਹਿਬ ਕਥਾਵਾਚਕ ਨੂੰ ਹੀ ਸਰੋਪੇ ਦੇਣੇ ਬਣਦੇ ਨੇ, ਪਰ ਜਿਨ੍ਹਾਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਦੀ ਹਿੰਮਤ ਸਦਕਾ, ਜਿਨ੍ਹਾਂ ਦੀ ਸਰਧਾ ਦੇ ਨਾਲ ਅਜਿਹੇ ਗੁਰਮਤਿ ਸਮਾਗਮ ਅਸੀਂ ਕਰਾਉਣ 'ਚ ਕਾਮਯਾਬ ਹੁੰਨੇ ਆ, ਸੋ ਉਹਨਾਂ ਦਾ ਵੀ ਮਾਣ ਸਨਮਾਨ ਗੁਰੂ ਘਰ ਵੱਲੋਂ ਦੇਣਾ ਬਣਦਾ। ਸੋ ਉਸ ਦਿਨ ਇਹ ਗੁਰਮਤਾ ਹੋਇਆ ਵੀ ਇੱਕ ਦਿਨ ਬਾਅਦ 'ਚ ਇਹ ਸਮਾਗਮ ਰੱਖ ਲਿਆ ਜਾਵੇ। ਸੋ ਜੋ ਗੁਰੂ ਘਰ ਦੀ ਮਰਿਆਦਾ, ਜੋ ਗੁਰੂ ਘਰ ਦੀ ਬਖਸ਼ਿਸ਼ ਆ, ਉਹ ਸਰੋਪੇ ਦੇ ਰੂਪ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਨੇ ਇੱਥੇ ਆਮ ਦਿਨਾਂ 'ਚ ਨਿੱਤ ਪ੍ਰਤੀ ਸੇਵਾ ਕਰਦੀਆਂ ਨੇ ਅਤੇ ਨਾਲ ਹੀ ਸ਼ਹੀਦੀ ਸਾਲਾਨਾ ਜੋੜ ਮੇਲੇ ਤੇ ਸੇਵਾ ਕਰਦੀਆਂ ਨੇ, ਉਹਨਾਂ ਨੂੰ ਸਨਮਾਨ ਵਜੋਂ ਇਹ ਸਰੋਪੇ ਦੀ ਬਖਸ਼ਿਸ਼ ਕੀਤੀ ਜਾਵੇ। ਸੋ ਅੱਜ ਤੁਸੀਂ ਆਏ ਹੋ, ਤੁਹਾਨੂੰ ਜੀ ਆਇਆਂ, ਤੁਹਾਡਾ ਧੰਨਵਾਦ। ਕਿਉਂਕਿ ਕੋਈ ਵੀ ਪ੍ਰੋਗਰਾਮ, ਕੋਈ ਵੀ ਸਮਾਗਮ ਉਹਨਾਂ ਟਾਈਮ ਨੇਪਰੇ ਚੜ੍ਹ ਜਾਂਦਾ, ਪਰ ਵਧੀਆ ਤਰੀਕੇ ਤੱਕ ਨੇਪਰੇ ਨਹੀਂ ਚੜ੍ਹਦਾ। ਜਦੋਂ ਸੰਗਤ ਪਲੱਸ ਮੈਨੇਜਮੈਂਟ ਇੱਕ ਰਾਏ ਹੋ ਕੇ, ਇੱਕ ਮਤ ਹੋ ਕੇ ਜਦੋਂ ਉਹ ਪ੍ਰੋਗਰਾਮ ਕਰਦੀ ਆ, ਤਾਂ ਹੋਰ ਬਹੁਤ ਵਧੀਆ ਉਹ ਪ੍ਰੋਗਰਾਮ ਮਨਾਏ ਜਾਂਦੇ ਨੇ। ਸੋ ਤੁਹਾਡਾ ਸਹਿਯੋਗ, ਮੈਨੇਜਰ ਸਾਹਿਬ ਦੱਸ ਰਹੇ ਸਨ ਬਾਈ ਜਤਿੰਦਰਪਾਲ ਸਿੰਘ ਜੀ, ਵੀ ਜਿਹੜੀ ਸੰਸਥਾ ਦੀ ਜਿੱਥੇ ਡਿਊਟੀ ਲਾ ਦਿੱਤੀ ਗਈ, ਉਹਨਾਂ ਨੇ ਆਪਣੀ ਉੱਥੇ ਡਿਊਟੀ ਬਾਖੂਬੀ ਬਹੁਤ ਵਧੀਆ ਇਮਾਨਦਾਰੀ ਔਰ ਲੰਬੇ ਸਮੇਂ ਤੱਕ ਨਿਭਾਈ ਆ, ਕਿਉਂਕਿ ਇਸ ਵਾਰ ਇਹ ਜਿਹੜਾ ਸਮਾਗਮ ਆ ਉਹ 4 ਦਿਨ ਚੱਲਿਆ। ਸੋ ਅਸੀਂ ਭਾਗਾਂ ਵਾਲੇ ਹੁੰਨੇ ਆ, ਅਸੀਂ ਮਤਲਬ ਕਿ ਜਿਨ੍ਹਾਂ ਨੂੰ ਇਹਨਾਂ ਜੋੜ ਮੇਲੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਹੜੀ ਸੰਗਤ ਤਰਸ ਰਹੀ ਆ ਵੀ ਅਸੀਂ ਉੱਥੇ ਐਤਵਾਰ ਨੂੰ, ਸ਼ਨੀਚਰਵਾਰ ਨੂੰ ਜਾ ਕੇ ਦਰਸ਼ਨ ਮੇਲੇ ਕਰੀਏ, ਉੱਥੇ ਸਾਨੂੰ ਸੇਵਾ ਮਿਲਦੀ ਹੋਵੇ। ਸੋ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ। ਸੋ ਤੁਸੀਂ ਹੋਰ ਭਾਗਾਂ ਵਾਲੇ ਹੋ ਜਿਨ੍ਹਾਂ ਨੂੰ ਉੱਥੇ ਪ੍ਰਬੰਧ ਕਰਨ ਦਾ ਸਮਾਂ ਮਿਲਦਾ ਸਾਡੇ ਨਾਲ। ਸੋ ਗੁਰੂ ਸਾਹਿਬ ਤੁਹਾਡੇ ਤੇ ਐਦਾਂ ਹੀ ਮਿਹਰ ਬਣਾ ਕੇ ਰੱਖਣ ਤੇ ਆਪਾਂ ਐਸੇ ਤਰ੍ਹਾਂ ਇੱਕ ਮਤ ਇਕਜੁੱਟ ਹੋ ਕੇ ਐਦਾਂ ਦੇ ਸਮਾਗਮ, ਗੁਰਮਤਿ ਸਮਾਗਮ ਕਰਾਉਂਦੇ ਹੋਏ ਅਸੀਂ ਐਦਾਂ ਦੀਆਂ ਸਾਨੂੰ ਸੇਵਾਵਾਂ ਮਿਲਦੀਆਂ ਰਹਿਣ। ਮੇਰਾ ਇਰਾਦਾ ਸੀਗਾ ਮਾਨਯੋਗ ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਸਰਦਾਰ ਅਜੈਬ ਸਿੰਘ ਜੀ ਅਭਿਆਸੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਬੋਲਣ, ਪਰ ਉਹਨਾਂ ਵੱਲੋਂ ਹੁਕਮ ਹੋਇਆ ਤੇ ਸਰਦਾਰ ਜਤਿੰਦਰਪਾਲ ਸਿੰਘ ਜੋ ਇੱਥੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦਾ ਪ੍ਰਬੰਧ ਦੇਖ ਰਹੇ ਨੇ, ਮੈਨੇਜਰ ਸਾਹਿਬ ਮੇਰੇ ਵੀਰ, ਉਹਨਾਂ ਵੱਲੋਂ ਹੁਕਮ ਹੋਇਆ ਕਿ ਮੇਰੇ ਵੱਲੋਂ ਹੀ ਆਪ ਜੀ ਦਾ ਧੰਨਵਾਦ ਕੀਤਾ ਜਾਵੇ। ਤੁਹਾਡਾ ਰੋਮ ਰੋਮ ਕਰਕੇ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਗੁਰਮਤਿ ਸਮਾਗਮਾਂ ਦੇ ਵਿੱਚ ਬਹੁਤ ਵੱਡਾ ਸਹਿਯੋਗ ਦਿੰਦੇ ਹੋ, ਬਹੁਤ ਵੱਡੀ ਸੇਵਾ ਕਰਦੇ ਹੋ। ਅੱਗੇ ਵੀ ਤੁਹਾਡੀ ਲੋੜ ਆ ਤੇ ਹਰ ਪਲ ਤੁਹਾਡੀ ਲੋੜ ਆ। ਤੁਸੀਂ ਐਸੇ ਤਰ੍ਹਾਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਸਮਾਗਮਾਂ 'ਚ, ਗੁਰਮਤਿ ਸਮਾਗਮਾਂ 'ਚ ਸਾਡੇ ਨਾਲ ਮਿਲ ਕੇ ਸੇਵਾ ਕਰਦੇ ਰਹੋ। ਗੁਰੂ ਰਾਮਦਾਸ ਤੁਹਾਡੇ ਤੇ ਤੁਹਾਡੇ ਪਰਿਵਾਰਾਂ ਤੇ ਮਿਹਰ ਕਰਦੇ ਰਹਿਣ। ਅਖੀਰ ਦੇ ਵਿੱਚ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਤੁਹਾਡਾ ਸਾਰੀ ਸੰਗਤ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਪਹੁੰਚ ਕੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋ। ਤੁਹਾਡਾ ਫੇਰ ਅਖੀਰ ਦੇ ਵਿੱਚ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਹੁਣ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੀ ਮੈਨੇਜਮੈਂਟ ਵੱਲੋਂ, ਆਪ ਸਾਰੀ ਸੰਗਤ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਮੈਨੇਜਰ, ਇੱਕ ਬਹੁਤ ਵੱਡੀ ਸੇਵਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੇ, ਜਿਸ ਤਰ੍ਹਾਂ ਮੈਨੇਜਰ ਸਾਹਿਬ ਨੇ ਦੱਸਿਆ ਹੈ ਕਿ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਸੰਗਤ ਤਰਸਦੀ ਹੈ ਤੇ ਇੰਨੀਆਂ ਵੱਡੀਆਂ ਸੇਵਾਵਾਂ ਮਿਲੀਆਂ ਹੋਈਆਂ ਹਨ। ਬੋਲੇ ਸੋ ਨਿਹਾਲ।
ਹਾਂਜੀ ਹਾਂਜੀ।
ਅਮੀਰ ਆਓ।
ਬੋਲੇ ਸੋ ਨਿਹਾਲ।
ਅਮੀਰ।
ਸੋ ਨਿਹਾਲ।
ਸੋ ਨਿਹਾਲ। ਜੈਕਾਰਾ ਹੋ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।